ਪਹਾੜਾਂ ਦੇ ਵਿੱਚ ਤਬਾਹੀ ਰੁਕਣ ਦਾ ਨਾਂ ਨਹੀਂ ਲੈ ਰਹੀ। ਜਿਸ ਤਰੀਕੇ ਦੇ ਨਾਲ ਪਹਾੜਾਂ ਦੇ ਵਿੱਚ ਮੀਂਹ ਪੈ ਰਿਹਾ ਹੈ, ਕੁਦਰਤ ਦਾ ਕਹਿਰ ਦੇਖਣ ਨੂੰ ਮਿਲ ਰਿਹਾ ਹੈ। ਇੱਕ ਵਾਰ ਫਿਰ shimla ਤੋਂ ਵੱਡੀ ਖਬਰ ਆ ਰਹੀ ਹੈ, ਜਿੱਥੇ ਬੱਦਲ ਫਟਿਆ ਹੈ ਤੇ ਬੱਦਲ ਫਟਣ ਤੋਂ ਬਾਅਦ ਜੋ ਨਾਲੇ ਨੇ ਉਫਾਨ ਤੇ ਆ ਜਾਂਦੇ ਨੇ। ਬਾਜ਼ਾਰ ਦੇ ਵਿੱਚ ਹੀ ਨਾਲਾ ਨਿਕਲਦਾ ਸੀ, ਜਿਸ ਤੋਂ ਬਾਅਦ ਅਫੜਾ ਦਫੜੀ ਦਾ ਮਾਹੌਲ ਬਣ ਜਾਂਦਾ ਹੈ। ਕਰੀਬ ਰਾਤ ਦਸ ਵਜੇ ਦਾ ਸਮਾਂ ਹੁੰਦਾ ਹੈ ਜਦੋਂ ਬੱਦਲ ਫਟਦਾ ਹੈ ਤੇ ਨਾਲੇ ਦੇ ਵਿੱਚ ਉਫਾਨ ਆ ਜਾਂਦਾ ਹੈ, ਫਲੈਸ਼ flood ਆ ਜਾਂਦੇ ਨੇ। ਜੋ ਇਹਤਿਆਤ ਵਜੋਂ ਉੱਥੇ ਲੋਕ ਰਹਿ ਸਨ ਨੇੜੇ, ਉਹਨਾਂ ਨੂੰ ਉਹਨਾਂ ਦੇ ਜੋ ਘਰ ਨੇ ਉਹ ਖਾਲੀ ਕਰਵਾਏ ਜਾਂਦੇ ਨੇ। ਜਿਸ ਤਰੀਕੇ ਦੇ ਨਾਲ ਪਹਾੜਾਂ ਦੇ ਵਿੱਚ ਇਸ ਵੇਲੇ ਹਾਲਾਤ ਬਣੇ ਹੋਏ ਨੇ, ਆਏ ਦਿਨ ਤਸਵੀਰਾਂ ਸਾਹਮਣੇ ਆਉਂਦੀਆਂ ਨੇ, ਕਿਤੇ ਲੈਂਡਸਲਾਈਡ ਹੋ ਰਹੀ ਹੈ, ਕਿਤੇ ਹੜ੍ਹ ਆ ਰਹੇ ਨੇ, ਕਿਤੇ ਜੇਕਰ ਗੱਲ ਕੀਤੀ ਜਾਵੇ ਬੱਦਲ ਫਟ ਰਹੇ ਨੇ। ਤੇ ਇੱਕ ਵਾਰ ਫਿਰ ਪਹਾੜਾਂ ਦੇ ਵਿੱਚ ਕੁਦਰਤ ਆਪਣਾ ਵਿਕਰਾਲ ਰੂਪ, ਭਿਅੰਕਰ ਰੂਪ ਦਿਖਾਉਂਦੀ ਹੋਈ ਨਜ਼ਰ ਆ ਰਹੀ ਹੈ। ਜਦੋਂ ਬੱਦਲ ਫਟਦਾ ਹੈ, ਕਿਸ ਤਰੀਕੇ ਦੇ ਨਾਲ ਪਾਣੀ ਦਾ ਤੇਜ਼ ਵਹਾਅ ਨਜ਼ਰ ਆ ਰਿਹਾ ਹੈ, ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਤੌਰ ਤੇ ਵੇਖ ਸਕਦੇ ਹੋ। ਤਾਂ ਦੱਸ ਦਈਏ ਕਿ shimla ਦੇ ਜੋ ਗੱਲ ਕੀਤੀ ਜਾਵੇ, ਰਾਮਪੁਰ ਦੇ ਵਿੱਚ ਦਰਸ਼ਾਲ ਇਲਾਕੇ ਦੇ ਵਿੱਚ ਇਹ ਨਾਲਾ ਹੈ, ਜਿੱਥੇ ਦੱਸਿਆ ਜਾ ਰਿਹਾ ਕਿ ਨਾਲੇ ਦੇ ਵਿੱਚ ਉਫਾਨ ਆ ਜਾਂਦਾ ਹੈ। ਬਾਜ਼ਾਰ ਦੇ ਨੇੜੇ ਹੀ ਇਹ ਨਾਲਾ ਸੀ, ਇਸ ਕਰਕੇ ਇੱਥੇ ਅਫੜਾ ਦਫੜੀ ਦਾ ਮਾਹੌਲ ਬਣ ਜਾਂਦਾ ਹੈ। ਇਹਤਿਆਤ ਵਜੋਂ ਲੋਕਾਂ ਨੂੰ ਕਿਹਾ ਜਾਂਦਾ ਹੈ ਕਿ ਉਹ ਇੱਥੋਂ ਦੀ ਚਲੇ ਜਾਣ, ਕਿਉਂਕਿ ਇੱਥੇ ਹਾਲਾਤ ਖਰਾਬ ਹੋ ਸਕਦੇ ਨੇ। ਤਾਂ shimla ਦੇ ਵਿੱਚ ਕਿਸ ਤਰੀਕੇ ਦੇ ਨਾਲ ਕੁਦਰਤ ਭਿਅੰਕਰ ਰੂਪ ਦਿਖਾਉਂਦੀ ਨਜ਼ਰ ਆਈ ਹੈ, ਇਹਨਾਂ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਤੁਸੀਂ ਵੇਖ ਸਕਦੇ ਹੋ। himachal ਦੇ ਵਿੱਚ ਕਈ ਥਾਵਾਂ ਤੇ ਲੈਂਡਸਲਾਈਡ ਹੋ ਰਹੀ ਹੈ, ਜਿਸ ਦੇ ਕਾਰਨ ਰਸਤੇ ਬੰਦ ਹੋ ਚੁੱਕੇ ਨੇ। ਜਿਸ ਤਰੀਕੇ ਦੇ ਨਾਲ ਮੀਂਹ ਪੈ ਰਿਹਾ ਹੈ, ਪੁਲ ਢਹਿ ਢੇਰੀ ਹੋ ਚੁੱਕੇ ਨੇ, ਜੋ ਘਰਾਂ ਦਾ ਕਾਫੀ ਨੁਕਸਾਨ ਹੋ ਚੁੱਕਾ ਹੈ। ਜੇਕਰ ਗੱਲ ਕੀਤੀ ਜਾਵੇ, ਵੱਖੋ ਵੱਖਰੀਆਂ ਤਸਵੀਰਾਂ ਲਗਾਤਾਰ ਸਾਹਮਣੇ ਆ ਰਹੀਆਂ ਨੇ himachal ਦੇ ਵਿੱਚ, ਜਿੱਥੇ ਲੈਂਡਸਲਾਈਡ ਕਰਕੇ ਰੋਡ ਬਲੌਕ ਹੋ ਚੁੱਕੇ ਨੇ, ਮੀਂਹ ਕਰਕੇ ਪੁਲ ਢਹਿ ਢੇਰੀ ਹੋ ਚੁੱਕੇ ਨੇ, ਲੋਕਾਂ ਦਾ ਕਾਫੀ ਨੁਕਸਾਨ ਹੋ ਚੁੱਕਾ ਹੈ, ਘਰ ਜਿਹੜੇ ਨੇ ਲੋਕਾਂ ਨੂੰ ਖਾਲੀ ਕਰਨੇ ਪੈ ਰਹੇ ਨੇ, ਕਈ ਲੋਕ ਲਾਪਤਾ ਨੇ। ਤਾਂ ਇਸ ਵੇਲੇ ਜਿਸ ਤਰੀਕੇ ਦੇ ਨਾਲ himachal ਦੇ ਵਿੱਚ ਮੀਂਹ ਪੈ ਰਿਹਾ ਹੈ, ਪਹਾੜਾਂ ਦੇ ਵਿੱਚ ਜੋ ਮੀਂਹ ਹੈ ਉਹ ਵਿਕਰਾਲ ਰੂਪ ਧਾਰ ਚੁੱਕਿਆ ਹੈ, ਕਿਉਂਕਿ ਲੋਕਾਂ ਨੂੰ ਆਪਣੇ ਘਰ ਛੱਡ ਕੇ ਇੱਥੋਂ ਦੀ ਜਾਣਾ ਪੈ ਰਿਹਾ ਹੈ। ਤਾਂ ਲਗਾਤਾਰ ਪਹਾੜਾਂ ਦੇ ਵਿੱਚ ਜੋ ਹਾਲਾਤ ਬਣੇ ਹੋਏ ਨੇ, ਉਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇਸ ਤੋਂ ਇਲਾਵਾ ਮੌਸਮ ਵਿਭਾਗ ਦੇ ਵੱਲੋਂ Alert ਜਾਰੀ ਕਰ ਦਿੱਤਾ ਗਿਆ ਹੈ, ਤੇਰਾਂ ਅਗਸਤ ਤੱਕ ਮੀਂਹ ਪਏਗਾ, ਅੱਠ ਤੇ ਨੌਂ ਨੂੰ ਤੇਜ਼ ਮੀਂਹ ਦੀ ਸੰਭਾਵਨਾ ਜਤਾਈ ਗਈ ਹੈ। ਇਸ ਤੋਂ ਇਲਾਵਾ ਗੱਲ ਕੀਤੀ ਜਾਵੇ, ਅੱਜ ਤੇ ਕੱਲ ਦੋ ਕੁ ਦਿਨ ਤੱਕ ਕਿਹਾ ਜਾ ਰਿਹਾ ਕਿ ਮੌਸਮ ਜਿਹੜਾ ਹੈ ਮੀਂਹ ਜ਼ਰੂਰ ਪਏਗਾ, ਪਰ ਮੀਂਹ ਘੱਟ ਪਵੇਗਾ। ਪਰ ਇਸ ਦੇ ਨਾਲ ਹੀ ਅਗਲੇ ਦੋ ਦਿਨਾਂ ਦੇ ਲਈ Alert ਜਾਰੀ ਕੀਤਾ ਗਿਆ, ਜਿੱਥੇ ਕਿਹਾ ਗਿਆ ਕਿ ਮੀਂਹ ਕਾਫੀ ਤੇਜ਼ ਪਏਗਾ ਤੇ ਲੋਕਾਂ ਨੂੰ ਇਹਤਿਆਤ ਵਰਤਣ ਦੇ ਲਈ ਕਿਹਾ ਗਿਆ। ਜਦੋਂ ਵੀ ਮੀਂਹ ਪੈ ਰਿਹਾ, ਮੌਸਮ ਵਿਭਾਗ ਦੇ ਵੱਲੋਂ ਵਾਰ-ਵਾਰ ਲੋਕਾਂ ਨੂੰ ਇਹਤਿਆਤ ਵਜੋਂ ਇਹੀ ਅਪੀਲ ਕੀਤੀ ਜਾਂਦੀ ਹੈ ਕਿ ਉਹ ਆਪਣੇ ਘਰਾਂ ਦੇ ਵਿੱਚ ਹੀ ਰਹਿਣ। ਤੇ ਹੁਣ ਰਾਮਪੁਰ ਦੇ ਦਰਸ਼ਾਲ ਨਾਲੇ ਦੇ ਵਿੱਚ ਜਿਸ ਤਰੀਕੇ ਦੇ ਨਾਲ ਬੀਤੀ ਰਾਤ ਬੱਦਲ ਫਟਦਾ ਹੈ, ਉਸ ਤੋਂ ਬਾਅਦ ਕੀ ਹਾਲਾਤ ਬਣੇ ਨੇ, ਇਹ ਤਸਵੀਰਾਂ ਤੁਸੀਂ ਸਾਫ਼ ਤੌਰ ਤੇ ਵੇਖ ਸਕਦੇ ਹੋ। ਜੋ ਇੱਥੇ ਰਸਤੇ ਨਿਕਲਦੇ ਸੀ ਉਹ ਬਲੌਕ ਹੋ ਚੁੱਕੇ ਨੇ, ਕਿਉਂਕਿ ਨਾਲੇ ਦੇ ਵਿੱਚ ਜਿਸ ਤਰੀਕੇ ਦੇ ਨਾਲ ਪਾਣੀ ਤੇਜ਼ ਵਹਾਅ ਦੇ ਨਾਲ ਆਂਦਾ, ਫਲੈਸ਼ flood ਆਂਦਾ ਹੈ, ਜੋ ਵੀ ਇਸ ਦੇ ਅੱਗੇ ਆਂਦਾ ਹੈ ਉਸ ਨੂੰ ਰੋੜ ਕੇ ਆਪਣੇ ਨਾਲ ਅੱਗੇ ਲੈ ਜਾਂਦਾ ਹੈ। ਇਸ ਤੋਂ ਇਲਾਵਾ ਗੱਲ ਕੀਤੀ ਜਾਵੇ ਜੋ ਚੰਡੀਗੜ੍ਹ ਮਨਾਲੀ ਫੋਰ ਲੇਨ ਹੈ, ਉਹ ਛੱਤੀ ਘੰਟਿਆਂ ਦੇ ਲਈ ਬੰਦ ਕਰ ਦਿੱਤੀ ਗਈ ਹੈ। ਦਵਾੜਾ ਤੋਂ ਬਾਅਦ ਚਗੋਲੀ ਦੇ ਕੋਲ ਵੀ ਬੀਤੀ ਰਾਤ ਨੂੰ ਲੈਂਡਸਲਾਈਡ ਹੋਈ ਸੀ। ਤੇ ਇਸ ਤਰੀਕੇ ਦੇ ਨਾਲ ਵੱਖ-ਵੱਖ ਤਸਵੀਰਾਂ himachal ਤੋਂ ਸਾਹਮਣੇ ਆ ਰਹੀਆਂ ਨੇ। ਕਾਫੀ ਨੁਕਸਾਨ ਇਸ ਵਾਰ ਮੌਨਸੂਨ ਦੇ ਕਾਰਨ ਹੋ ਚੁੱਕਾ ਹੈ। ਜੇਕਰ ਗੱਲ ਕੀਤੀ ਜਾਵੇ ਪ੍ਰਾਈਵੇਟ ਤੇ ਸਰਕਾਰੀ ਜੋ ਪ੍ਰਾਪਰਟੀ ਹੈ, ਕਰੀਬ ਕਰੋੜਾਂ ਦੇ ਵਿੱਚ ਇਸ ਦਾ ਨੁਕਸਾਨ ਹੋਇਆ ਹੈ। ਮੌਨਸੂਨ ਸੀਜ਼ਨ ਦੇ ਵਿੱਚ ਇੱਕ ਸੌ ਨੜਿਨਵੇਂ ਲੋਕਾਂ ਦੀ ਮੌਤ ਹੋ ਗਈ ਹੈ ਤੇ ਲੈਂਡਸਲਾਈਡ, ਹੜ੍ਹ ਹੋਣ, ਬੱਦਲ ਫਟਣ ਦੇ ਨਾਲ ਬੱਤੀ ਲੋਕਾਂ ਨੂੰ ਆਪਣੀ ਜਾਨ ਗਵਾਉਣੀ ਪਈ ਹੈ। ਜਿਸ ਤਰੀਕੇ ਦੇ ਨਾਲ himachal ਦੇ ਵਿੱਚ ਇਸ ਵੇਲੇ ਮੌਨਸੂਨ ਸੀਜ਼ਨ ਆਇਆ, ਇਸ ਦੇ ਕਾਰਨ ਛੱਤੀ ਲੋਕ ਲਾਪਤਾ ਹੋ ਗਏ, ਕਿਉਂਕਿ ਜਦੋਂ ਪਾਣੀ ਇੰਨੇ ਤੇਜ਼ ਵਹਾਅ ਦੇ ਨਾਲ ਆਉਂਦਾ ਹੈ, ਲੋਕ ਆਪਣੇ ਘਰੋਂ ਤੋਂ ਨਿਕਲਣ ਲੱਗ ਪੈਂਦੇ ਨੇ, ਪਰ ਇਸੇ ਦਰਮਿਆਨ ਕੁਝ ਲੋਕ ਜੋ ਉੱਥੇ ਰਹਿੰਦੇ ਨੇ ਉਹਨਾਂ ਨੂੰ ਨਹੀਂ ਪਤਾ ਲੱਗਦਾ ਕਿ ਬਾਹਰ ਕੀ ਹਾਲਾਤ ਬਣ ਗਏ ਨੇ ਤੇ ਪਾਣੀ ਦਾ ਇਹ ਤੇਜ਼ ਵਹਾਅ ਘਰ ਰੋੜ ਕੇ ਲੈ ਜਾਂਦਾ ਹੈ, ਲੋਕਾਂ ਨੂੰ ਆਪਣੇ ਨਾਲ ਰੋੜ ਕੇ ਲੈ ਜਾਂਦਾ ਹੈ। ਇਸ ਤੋਂ ਇਲਾਵਾ ਭਾਰੀ ਮੀਂਹ ਦੇ ਕਾਰਨ ਕਈ ਘਰ ਜਿਹੜੇ ਨੇ, ਕਰੀਬ ਚਾਰ ਸੌ ਸਤਾਹਠ ਘਰਾਂ ਨੂੰ ਨੁਕਸਾਨ ਪਹੁੰਚਿਆ ਹੈ। ਇਸ ਤੋਂ ਇਲਾਵਾ ਜੇਕਰ ਗੱਲ ਕੀਤੀ ਜਾਵੇ ਪਸ਼ੂਆਂ ਦਾ ਵੀ ਕਾਫੀ ਨੁਕਸਾਨ ਹੋਇਆ ਹੈ। ਜੇਕਰ ਗੱਲ ਕੀਤੀ ਜਾਵੇ ਕਿੰਨੇ ਬੱਦਲ ਇਸ ਵੇਲੇ himachal ਦੇ ਵਿੱਚ ਫਟ ਚੁੱਕੇ ਨੇ, ਚੰਬਾ ਦੇ ਵਿੱਚ ਹੁਣ ਤੱਕ ਚਾਰ ਬੱਦਲ ਫਟ ਚੁੱਕੇ ਨੇ, ਲਾਹੌਲ ਸਪੀਤੀ ਦੇ ਵਿੱਚ ਇੱਕ, ਕੁੱਲੂ ਦੇ ਵਿੱਚ ਚਾਰ ਵਾਰ ਬੱਦਲ ਫਟ ਚੁੱਕਾ ਹੈ ਤੇ ਮੰਡੀ ਦੇ ਵਿੱਚ ਸਭ ਤੋਂ ਵੱਧ ਇਹ ਅੰਕੜਾ ਹੈ, ਸੋਲਾਂ ਵਾਰ ਬੱਦਲ ਫਟ ਚੁੱਕਾ ਹੈ। ਤੇ shimla ਦੇ ਵਿੱਚ ਜਿਸ ਤਰੀਕੇ ਦੇ ਨਾਲ ਕੱਲ ਬੱਦਲ ਫਟਿਆ ਤੇ shimla ਦੇ ਵਿੱਚ ਦੋ ਵਾਰ ਹੁਣ ਤੱਕ ਬੱਦਲ ਫਟ ਚੁੱਕੇ ਨੇ। ਲੋਕਾਂ ਦੇ ਵਿੱਚ ਇਸ ਵੇਲੇ ਡਰ ਦਾ ਮਾਹੌਲ ਲਗਾਤਾਰ ਬਣਿਆ ਹੋਇਆ ਹੈ, ਕਿਉਂਕਿ ਪਹਾੜਾਂ ਦੇ ਵਿੱਚ ਆਏ ਦਿਨ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਕੁਦਰਤ ਦਾ ਭਿਅੰਕਰ ਵਿਕਰਾਲ ਰੂਪ ਇਸ ਨੂੰ ਕਿਹਾ ਜਾ ਸਕਦਾ ਹੈ, ਜਿੱਥੇ ਲੋਕ ਇਸ ਵੇਲੇ ਡਰੇ ਹੋਏ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਬੱਦਲ ਫਟਦਾ ਹੈ, ਫਲੈਸ਼ flood ਆਉਂਦੇ ਨੇ ਜਾਂ ਫਿਰ ਗੱਲ ਕੀਤੀ ਜਾਵੇ ਲੈਂਡਸਲਾਈਡ ਦੀ, ਜਦੋਂ ਇਸ ਤਰੀਕੇ ਦੇ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਲੋਕਾਂ ਦੇ ਮਨਾਂ ਦੇ ਵਿੱਚ ਡਰ ਬਣ ਜਾਂਦਾ ਹੈ। ਇਸ ਤੋਂ ਇਲਾਵਾ ਗੱਲ ਕੀਤੀ ਜਾਵੇ ਜੋ ਪਹਾੜਾਂ ਦੇ ਵਿੱਚ ਮੀਂਹ ਪੈ ਰਿਹਾ ਹੈ, ਉਸਨੇ ਪੰਜਾਬ ਦੀ ਚਿੰਤਾ ਵੀ ਵਧਾਈ ਹੋਈ ਹੈ, ਕਿਉਂਕਿ ਪੰਜਾਬ ਦੇ ਦਰਿਆ ਹੋਣ, ਨਾਲੇ ਹੋਣ, ਉਹਨਾਂ ਦੇ ਵਿੱਚ ਵੀ ਪਾਣੀ ਦਾ ਵਹਾਅ ਤੇਜ਼ ਹੋ ਜਾਂਦਾ ਹੈ। ਇਸ ਤੋਂ ਇਲਾਵਾ ਗੱਲ ਕੀਤੀ ਜਾਵੇ ਜੇਕਰ ਘੱਗਰ ਦੀ ਗੱਲ ਕੀਤੀ ਜਾਵੇ, ਘੱਗਰ ਦੇ ਨੇੜੇ ਤੇੜੇ ਇਲਾਕਿਆਂ ਨੂੰ ਵੀ ਕਿਹਾ ਗਿਆ ਸੀ ਇਹਤਿਆਤ ਵਰਤਣ ਦੇ ਲਈ, ਕਿਉਂਕਿ ਘੱਗਰ ਦੇ ਵਿੱਚ ਵੀ ਪਾਣੀ ਛੱਡਿਆ ਗਿਆ ਸੀ। ਇਸ ਤੋਂ ਇਲਾਵਾ ਪੌਂਗ ਡੈਮ ਦੇ ਵਿੱਚ ਵੀ ਪਾਣੀ ਦਾ ਵਹਾਅ ਤੇਜ਼ ਹੋਇਆ ਸੀ, ਪਾਣੀ ਛੱਡਿਆ ਗਿਆ ਸੀ, ਜਿਸ ਦੇ ਕਾਰਨ ਜੋ ਨੇੜੇ ਤੇੜੇ ਇਲਾਕੇ ਨੇ, ਪਿੰਡ ਨੇ, ਉਹਨਾਂ ਨੂੰ ਇਹਤਿਆਤ ਵਰਤਣ ਦੇ ਲਈ ਕਿਹਾ ਗਿਆ ਸੀ। ਤਾਂ ਪਹਾੜਾਂ ਦੇ ਵਿੱਚ ਮੀਂਹ ਪੰਜਾਬ ਦੇ ਲਈ ਵੀ ਆਫਤ ਬਣ ਸਕਦਾ ਹੈ। ਜਿਸ ਤਰੀਕੇ ਦੇ ਨਾਲ ਪਹਾੜਾਂ ਦੇ ਵਿੱਚ ਮੀਂਹ ਪੈ ਰਿਹਾ। ਇਸ ਤੋਂ ਇਲਾਵਾ ਇਹ ਤਸਵੀਰਾਂ ਸਵੇਰ ਦੀਆਂ ਵੀ ਸਾਹਮਣੇ ਆਈਆਂ ਨੇ shimla ਦੀਆਂ, ਜਿੱਥੇ ਮੀਂਹ ਦੇ ਨਾਲ ਨਾਲ ਧੁੰਦ ਵੀ ਨਜ਼ਰ ਆ ਰਹੀ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ shimla ਦੇ ਵਿੱਚ ਮਾਹੌਲ ਤੇ ਮੌਸਮ ਕਿਸ ਤਰੀਕੇ ਦਾ ਹੈ। ਜਿਸ ਤਰੀਕੇ ਦੇ ਨਾਲ ਰਾਤ ਨੂੰ ਰਾਮਪੁਰ ਦੇ ਵਿੱਚ ਬੱਦਲ ਫਟਦਾ ਹੈ ਅਤੇ ਸਵੇਰ ਨੂੰ ਜੋ ਇਸ ਮੌਸਮ ਦੇ ਵਿੱਚ ਹੀ ਧੁੰਦ ਦਾ ਨਜ਼ਾਰਾ ਦੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਮੀਂਹ ਤੋਂ ਬਾਅਦ ਇਹ ਤਸਵੀਰਾਂ ਜਿਹੜੀਆਂ ਨੇ ਸਾਹਮਣੇ ਆਈਆਂ ਨੇ। ਲੋਕ ਆਪਣੇ ਘਰਾਂ ਤੋਂ ਬਾਹਰ ਵੀ ਆਏ, ਉਹਨਾਂ ਨੇ ਇਹ ਸਾਰੇ ਤਸਵੀਰਾਂ ਆਪਣੇ ਕੈਮਰੇ ਦੇ ਵਿੱਚ ਕੈਦ ਕੀਤੀਆਂ। ਤਾਂ ਲਗਾਤਾਰ himachal ਦੇ ਵਿੱਚ ਇਹ ਹਾਲਾਤ ਜਿਹੜੇ ਨੇ ਬਣੇ ਹੋਏ ਨੇ। ਜਿਸ ਤਰੀਕੇ ਦੇ ਨਾਲ ਉੱਤਰਕਾਸ਼ੀ ਦੇ ਵਿੱਚ ਵੀ ਕੁਦਰਤ ਦਾ ਭਿਅੰਕਰ ਰੂਪ ਦੇਖਣ ਨੂੰ ਮਿਲਿਆ ਸੀ ਤੇ ਹੁਣ shimla ਦੇ ਵਿੱਚ ਇਹ ਤਸਵੀਰਾਂ ਤੁਹਾਨੂੰ ਦਿਖਾ ਰਿਹਾ। ਇੱਕ ਵਾਰ ਫਿਰ ਤੋਂ ਉਹ ਤਸਵੀਰਾਂ ਰਾਤ ਦੀਆਂ ਤੁਹਾਨੂੰ ਦਿਖਾਵਾਂਗੇ, ਜਿੱਥੇ ਰਾਮਪੁਰ ਇੱਕ ਬਾਜ਼ਾਰ ਸੀ, ਬਰਸਾ ਜੇਕਰ ਗੱਲ ਕੀਤੀ ਜਾਵੇ ਦਰਸ਼ਾਲ ਇਲਾਕਾ ਸੀ, ਉੱਥੇ ਨਾਲੇ ਦੇ ਵਿੱਚ ਇੱਕਦਮ ਹੜ੍ਹ ਵਰਗੀ ਸਿਚੁਏਸ਼ਨ ਬਣ ਜਾਂਦੀ ਹੈ, ਜਿੱਥੇ ਪਾਣੀ ਦਾ ਵਹਾਅ ਇੰਨਾ ਤੇਜ਼ ਹੁੰਦਾ ਹੈ, ਜੋ ਆਲੇ ਦੁਆਲੇ ਬਾਜ਼ਾਰ ਹੁੰਦੇ ਨੇ, ਬਾਜ਼ਾਰਾਂ ਦੇ ਵਿੱਚ ਜੋ ਲੋਕ ਉੱਥੇ ਮੌਜੂਦ ਹੁੰਦੇ ਨੇ, ਉਹਨਾਂ ਦੇ ਵਿੱਚ ਅਫੜਾ ਦਫੜੀ ਦਾ ਮਾਹੌਲ ਬਣ ਜਾਂਦਾ ਹੈ, ਕਿਉਂਕਿ ਪਾਣੀ ਦਾ ਵਹਾਅ ਇੰਨਾ ਤੇਜ਼ ਹੁੰਦਾ ਹੈ, ਲੋਕ ਡਰ ਜਾਂਦੇ ਨੇ। ਅਤੇ ਬਾਅਦ ਦੇ ਵਿੱਚ ਇਹ ਜੋ ਤਸਵੀਰਾਂ ਨੇ, ਇਹ ਰਾਤ ਤੋਂ ਬਾਅਦ ਸਵੇਰ ਦੀਆਂ ਤਸਵੀਰਾਂ ਨੇ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਕਿੰਨਾ ਨੁਕਸਾਨ ਹੋਇਆ ਹੈ। ਜੋ ਰਸਤੇ ਹੈ ਉਹ ਬਲੌਕ ਹੋ ਚੁੱਕੇ ਨੇ, ਕਿਉਂਕਿ ਵੱਡੇ ਵੱਡੇ ਪੱਥਰ ਇੱਥੇ ਆ ਚੁੱਕੇ ਨੇ। ਤਾਂ ਲਗਾਤਾਰ himachal ਦੇ ਵਿੱਚ ਜੋ ਹਾਲਾਤ ਨੇ, ਇਹਨਾਂ ਤਸਵੀਰਾਂ ਦੇ ਜ਼ਰੀਏ ਤੁਸੀਂ ਖੁਦ ਇਸ ਦਾ ਅੰਦਾਜ਼ਾ ਲਗਾ ਸਕਦੇ ਹੋ।